ਅੰਮ੍ਰਿਤਸਰ ਪੁਲਿਸ ਅਤੇ ਫਰੈਂਡਸ ਕਲੱਬ ਦੇ ਸਾਂਝੇ ਉਪਰਾਲੇ ਦੇ ਨਾਲ ਵੱਧ ਰਹੀ ਠੰਡ ਦੇ ਮੌਸਮ ਨੂੰ ਦੇਖਦੇ ਹੋਏ ਪ੍ਰਧਾਨ ਗਿੰਨੀ ਭਾਟੀਆ ਦੀ ਅਗਵਾਈ ਵਿੱਚ ADCP traffic Harpal Singh, ACP Gagandeep Singh, incharge Manjeet Singh Deol ਦੇ ਸਹਿਯੋਗ ਨਾਲ ਜ਼ਰੂਰਤਮੰਦ ਅਤੇ ਬੇਸਹਾਰਾ ਲੋਕਾਂ ਨੂੰ ਗਰਮ ਕੰਬਲ ਵੰਡੇ ਗਏ। ਏਡੀਸੀਪੀ ਹਰਪਾਲ ਸਿੰਘ ਨੇ ਗੱਲਬਾਤ ਕਰਦਿਆਂ ਕਿਹਾ ਕਿ ਫਰੈਂਡਸ ਕਲੱਬ ਦੇ ਨਾਲ ਮਿਲ ਕੇ ਸੜਕਾਂ ਤੇ ਸੌਂਦੇ ਬੇਸਹਾਰਾ ਅਤੇ ਜ਼ਰੂਰਤਮੰਦ ਲੋਕਾਂ ਨੂੰ ਗਰਮ ਕੰਬਲ ਦਿੱਤੇ ਗਏ ਹਨ, ਤਾਂ ਜੋ ਵੱਧ ਰਹੀ ਠੰਡ ਦੇ ਇਸ ਮੌਸਮ ਵਿੱਚ ਲੋਕਾਂ ਨੂੰ ਰਾਹਤ ਮਿਲ ਸਕੇ। ਉਹਨਾਂ ਕਿਹਾ ਕਿ ਸਮੇਂ-ਸਮੇਂ ਤੇ ਪੁਲਿਸ ਅਤੇ ਫਰੈਂਡਸ ਕਲੱਬ ਵੱਲੋਂ ਇਸ ਤਰ੍ਹਾਂ ਦੇ ਉਪਰਾਲੇ ਨਿਰੰਤਰ ਜਾਰੀ ਰਹਿਣਗੇ। ਪ੍ਰਧਾਨ ਗਿੰਨੀ ਭਾਟੀਆ ਨੇ ਕਿਹਾ ਕਿ ਅੰਮ੍ਰਿਤਸਰ ਦੀ ਪੁਲਿਸ ਵੱਲੋਂ ਸਮੇਂ-ਸਮੇਂ ਤੇ ਲੋਕ ਭਲਾਈ ਦੇ ਕੰਮ ਵੀ ਕੀਤੇ ਜਾਂਦੇ ਹਨ, ਤਾਂ ਜੋ ਜ਼ਰੂਰਤਮੰਦ ਲੋਕਾਂ ਨੂੰ ਰਾਹਤ ਮਿਲ ਸਕੇ। ਉਹਨਾਂ ਕਿਹਾ ਕਿ ਫਰੈਂਡਸ ਕਲੱਬ ਅੰਮ੍ਰਿਤਸਰ ਪੁਲਿਸ ਦੇ ਅਧਿਕਾਰੀਆਂ ਵੱਲੋਂ ਕੀਤੇ ਜਾ ਰਹੇ ਉਪਰਾਲਿਆਂ ਨੂੰ ਹਰ ਪੱਖੋਂ ਹਮੇਸ਼ਾ ਸਹਿਯੋਗ ਦੇਵੇਗਾ ਅਤੇ ਕੀਤੇ ਜਾ ਰਹੇ ਉਪਰਾਲੇ ਭਵਿੱਖ ਵਿੱਚ ਵੀ ਜਾਰੀ ਰਹਿਣਗੇ।
ਅੱਜ ਨਾ ਸਾਡੇ ਗਿੰਨੀ ਭਾਟੀਆ ਜੀ ਨੇ, ਉਹਨਾਂ ਦੀ ਜਿਹੜੀ ਸੰਸਥਾ, ਉਹਨਾਂ ਵੱਲੋਂ ਸਾਡੇ ਏਸੀਪੀ ਸਰ ਗਗਨਜੀਤ ਜੀ, ਸਾਡੇ ਜ਼ੋਨ ਇੰਚਾਰਜ ਸਾਹਿਬ ਮਨਜੀਤ ਸਿੰਘ ਜੀ, ਇਹਨਾਂ ਸਾਰੀ ਜੀ ਟੀਮ ਨੇ ਅੱਜ ਰਲ ਕੇ ਜਿਹੜੇ ਗਰੀਬ ਲੋਕ ਜਿਹੜੇ ਆ ਠੰਡ ਦੇ ਵਿੱਚ ਫੁੱਟਪਾਥਾਂ ਤੇ ਪਏ ਹੁੰਦੇ ਆ, ਇਹਨਾਂ ਨੂੰ ਅੱਜ ਜਿਹੜੇ ਆ ਸਰਦੀ ਤੋਂ ਬਚਣ ਵਾਸਤੇ ਕੰਬਲ ਜਿਹੜੇ ਵੰਡੇ ਆ। ਇਹ ਬੜਾ ਸ਼ਲਾਘਾਯੋਗ ਇਹਨਾਂ ਦਾ ਕਦਮ ਆ, ਜਿਹੜੇ ਇਹਨਾਂ ਨਾਲ ਗਰੀਬ ਲੋਕ ਜਿਹੜੇ ਆ ਫੁੱਟਪਾਥਾਂ ਤੇ ਬੈਠ ਕੇ, ਜਿਨ੍ਹਾਂ ਦੇ ਕੋਲ ਘਰ ਰਹਿਣ ਬਸੇਰੇ ਨਹੀਂ ਹੈਗੇ, ਉਹਨਾਂ ਨੂੰ ਵਾਸਤੇ ਜਿਹੜੀ ਉਹਨਾਂ ਦੀ ਠੰਡ ਨੂੰ ਧਿਆਨ 'ਚ ਰੱਖਦੇ ਹੋਇਆਂ ਉਹਨਾਂ ਨੂੰ ਅੱਜ ਕੰਬਲ ਵੰਡੇ ਗਏ ਆ। ਇਹ ਮੈਂ ਆਪਣੇ ਵੱਲੋਂ, ਪੁਲਿਸ ਪ੍ਰਸ਼ਾਸਨ ਵੱਲੋਂ ਇਹਨਾਂ ਦਾ ਤੇ ਇਹਨਾਂ ਦੀ ਸੰਸਥਾ ਦਾ ਧੰਨਵਾਦ ਵੀ ਕਰਦਾ ਕਿ ਜਿਨ੍ਹਾਂ ਨੇ ਇਹਨਾਂ ਗਰੀਬ ਲੋਕਾਂ ਦਾ ਜਿਹੜਾ ਵਾ ਧਿਆਨ ਰੱਖਿਆ ਵਾ। ਔਰ ਇਹ ਜਿਹੜਾ ਸਾਰਾ ਵਾ, ਇਹ ਸਾਡੀ ਜਿਹੜੀ ਆ ਟ੍ਰੈਫਿਕ ਦੀ ਸਾਡੇ ਉਸ ਏਰੀਏ ਦੇ ਜ਼ੋਨ ਦੇ ਇੰਚਾਰਜ ਏਸੀਪੀ ਗਗਨ ਜੀ ਅਤੇ ਜ਼ੋਨ ਇੰਚਾਰਜ ਮਨਜੀਤ ਜੀ ਦੀ ਜਿਹੜੀ ਆ ਰਹਿਨੁਮਾਈ ਉਹਦੇ ਇਹਨਾਂ ਦੀ ਨਾਲ ਗਾਈਡੈਂਸ ਦੇ ਨਾਲ ਜਿਹੜਾ ਸਾਰਾ ਹੋਇਆ।
ਸਾਡੀ ਸੰਸਥਾ ਫਰੈਂਡਸ ਕਲੱਬ ਵੱਲੋਂ ਸਾਲ ਦਾ ਪਹਿਲਾ ਦਿਨ ਸੀ ਔਰ ਪਹਿਲਾਂ ਤਾਂ ਸਾਰੇ ਸ਼ਹਿਰ ਵਾਸੀਆਂ ਨੂੰ ਮੁਬਾਰਕਬਾਦ ਦੇਣਾ ਨਵੇਂ ਸਾਲ ਦੀਆਂ। ਔਰ ਹਰ ਸਾਲ ਅਸੀਂ ਜਿਸ ਤਰ੍ਹਾਂ ਨਵਾਂ ਸਾਲ ਸ਼ੁਰੂ ਹੁੰਦਾ, ਲਗਾਤਾਰ 8-10 ਦਿਨ ਅਸੀਂ ਕੰਬਲ ਵੰਡਦੇ ਹਾਂ, ਉਹਨਾਂ ਲੋਕਾਂ ਨੂੰ ਦਿੰਦੇ ਹਾਂ ਜਿਹੜੇ ਜ਼ਰੂਰਤਮੰਦ ਆ, ਕਿਉਂਕਿ ਤੁਸੀਂ ਦੇਖੋ ਕਿੰਨੀ ਕੜਾਕੇ ਦੀ ਠੰਡ ਆ। ਇੰਨੀ ਠੰਡ ਦੇ ਵਿੱਚ ਤੇ ਜਦੋਂ ਅਸੀਂ ਲੋਕੀ ਘਰਾਂ 'ਚ ਬੈਠੇ ਹੁੰਦੇ ਆ, ਜਿਹੜੇ ਵਿਚਾਰੇ ਆ ਗਰੀਬ ਗੁਰਬੇ ਬੰਦੇ ਨੇ, ਜਿਹੜੇ ਲੋਕੀ ਮੰਗਦੇ ਵੀ ਨੇ ਵਿਚਾਰੇ, ਸੜਕਾਂ 'ਤੇ ਬੈਠੇ ਹੁੰਦੇ ਆ, ਔਰ ਠੰਡ 'ਚ ਬਚਣਾ ਬਹੁਤ ਮੁਸ਼ਕਿਲ ਹੁੰਦਾ। ਸਾਡੇ ਵੱਲੋਂ ਇੱਕ ਉਪਰਾਲਾ ਕੀਤਾ ਜਾਂਦਾ ਹਰ ਸਾਲ ਕੰਬਲ ਵੰਡਣ ਦਾ। ਅੱਜ ਅਸੀਂ ਆਪਣੇ ਜਿਹੜੇ ਸਾਡੇ ਐਸਪੀ ਹਰਪਾਲ ਜੀ ਨੇ, ਏਡੀਸੀਪੀ ਟ੍ਰੈਫਿਕ, ਉਹਨਾਂ ਨੂੰ ਬੇਨਤੀ ਕੀਤੀ ਸੀ, ਨਾਲ ਆਪਣੇ ਗਗਨ ਜੀ ਏਸੀਪੀ ਸਾਹਿਬ, ਉਹਨਾਂ ਨੂੰ ਵੀ ਕਿਹਾ ਸੀ ਕਿ ਤੁਸੀਂ ਜਰਾ ਸਾਰਾ ਸਾਡੇ ਨਾਲ ਇੱਕ ਜਿਹੜਾ ਉਪਰਾਲਾ ਕਰਦੇ ਆ, ਅੱਜ ਸਾਡਾ ਸਹਿਯੋਗ ਦਿਓ। ਤੇ ਉਹਨਾਂ ਨੇ ਅੱਜ ਆ ਕੇ ਆਪਣਾ ਕੀਮਤੀ ਟਾਈਮ ਦਿੱਤਾ, ਨਾਲ ਮੇਰੇ ਨਾਲ ਇੰਚਾਰਜ ਮਨਜੀਤ ਸਿੰਘ ਦਿਓਲ ਜੀ। ਔਰ ਜਦੋਂ ਕੋਈ ਅੱਛਾ ਕੰਮ ਨਾਲ ਕਰਦਾ ਤੇ ਉਹਦੇ ਨਾਲ ਨਾ ਇੱਕ ਮਜ਼ਬੂਤੀ ਮਿਲਦੀ ਹੈ।
ਪੋਹ ਮਹੀਨੇ ਦੀ ਠੰਡ ਕੀ ਹੁੰਦੀ ਹੈ, ਉਹਨਾਂ ਲੋਕਾਂ ਨੂੰ ਪੁੱਛ ਕੇ ਦੇਖੋ ਜੋ ਸੜਕਾਂ ਤੇ, ਫੁੱਟਪਾਥ ਤੇ ਰਾਤਾਂ ਗੁਜ਼ਾਰਦੇ ਨੇ।
ਇਹੋ ਜਿਹੇ ਲੋਕਾਂ ਨੂੰ ਥੋੜੀ ਰਾਹਤ ਦੇਣ ਦੇ ਲਈ ਫਰੈਂਡਸ ਕਲੱਬ ਵੱਲੋਂ ਹਰ ਸਾਲ ਇੱਕ ਵੱਡਾ ਉਪਰਾਲਾ ਕੀਤਾ ਜਾਂਦਾ ਹੈ। ਇਹਨਾਂ ਲੋਕਾਂ ਦੇ ਲਈ ਫਰੈਂਡਸ ਕਲੱਬ ਵੱਲੋਂ ਕੰਬਲ ਵੰਡੇ ਜਾਂਦੇ ਨੇ ਤਾਂ ਜੋ ਇਸ ਪੋਹ ਦੀ ਠੰਡ ਤੋਂ ਬਚਿਆ ਜਾ ਸਕੇ। ਸੋ ਵਧੀਆ ਉਪਰਾਲਾ ਹੈ ਸੰਸਥਾ ਦਾ ਤੇ ਸਾਨੂੰ ਵੀ ਇਸ ਦੀ ਸ਼ਲਾਘਾ ਕਰਨੀ ਚਾਹੀਦੀ ਹੈ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, ਫਾਸਟਵੇ ਨਿਊਜ਼।